ਕੱਲ੍ਹ ਸ਼ਾਮ ਨੂੰ 6 ਵਜੇ ਕਈ ਬੰਦਿਆਂ ਦੇ ਮੂਹਰੇ ਮੇਨ ਰਸਤਿਆਂ ਤੇ ਆਇਆ ਉਹ, ਪਰ ਉੱਥੇ ਆਇਆ ਨਹੀਂ, ਭਾਲਿਆ ਬਹੁਤ।
ਅੱਜ ਆਪਾਂ ਪਿੰਡ ਗਾਗੇ ਆਏ ਹੋਏ ਆ, ਜ਼ਿਲ੍ਹਾ ਸੰਗਰੂਰ ਚ ਪੈਂਦਾ ਪਿੰਡ ਹੈ ਇਹ। ਕਿੱਥੇ ਦਹਿਸ਼ਤ ਦਾ ਮਾਹੌਲ ਚਾਰੇ ਪਾਸੇ ਇਲਾਕੇ 'ਚ ਹੋ ਰਿਹਾ ਵੀ ਉਰੇ ਚਿੱਤਾ ਦੇਖਿਆ ਗਿਆ। ਉਹ ਖਬਰ ਸੁਣੀ ਸੀ ਅਸੀਂ, ਵਾਇਰਲ ਹੋਈ ਸੀ ਫੋਟੋ, ਤੇ ਉਹਦੇ ਬਾਰੇ 'ਚ ਆਏ ਆ। ਇਹ ਬਾਬਾ ਜੀ ਨੇ ਆਪਣੇ ਗਾਗਾ ਵਿਖੇ ਗੁਰੂ ਘਰ ਬਣੇ ਹੋਇਆ ਹੈ ਤੇ ਇਹਨਾਂ ਨੇ ਅਨਾਊਂਸਮੈਂਟ ਕੀਤੀ ਸੀ ਤੇ ਇਹਨਾਂ ਨੂੰ ਪੁੱਛਦੇ ਹਾਂ ਆਪਾਂ ਵੀ ਕੀ ਗੱਲਬਾਤ ਹੈ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਉਹ ਗੱਲਬਾਤ ਦੱਸੋ ਜੀ ਸਾਨੂੰ ਵੀ ਕੀ ਗੱਲਬਾਤ ਹੈ, ਵੀ ਕਿਹਨੇ ਤੁਹਾਨੂੰ ਕਿਹਾ ਵੀ ਚੀਤਾ ਦੇਖਿਆ ਗਿਆ?
ਉਹ ਜੀ ਕੱਲ੍ਹ 7:30 ਵਜੇ, 7 ਕੁ ਵਜੇ ਦੀ ਗੱਲ ਹੈ।
ਅੱਛਾ ਜੀ।
ਸਾਨੂੰ ਪਿੰਡ ਦੇ ਵਿੱਚੋਂ ਫੋਨ ਆਏ ਮੁੰਡਿਆਂ ਦੇ।
ਠੀਕ ਹੈ ਜੀ।
ਕਾਫੀ ਫੋਨ ਆਏ।
ਠੀਕ ਹੈ ਜੀ।
ਫਿਰ ਸਾਡਾ ਇੱਕ ਮੁਲਾਜ਼ਮ ਹੈ ਭਾਈ ਬਲਜਿੰਦਰ ਸਿੰਘ ਸੁਪੁੱਤਰ ਦੇਵ ਸਿੰਘ।
ਠੀਕ ਹੈ ਜੀ।
ਤੇ ਇੱਕ ਭਾਈ ਮਨਜੀਤ ਸਿੰਘ ਹੈਗਾ ਮਿੱਠੇ ਕੇ ਲਾਣੇ ਚੋਂ।
ਠੀਕ ਹੈ ਜੀ।
ਤੇ ਕਾਫੀ ਮੁੰਡਿਆਂ ਨੇ ਫਿਰ ਉਹਨਾਂ ਦੀ ਗੱਲ ਕਹਿਣ ਦੇ ਉੱਤੇ ਅਸੀਂ ਨੇ ਫਿਰ ਸੂਚਨਾ ਬੋਲੀ ਹੈ ਜੀ।
ਠੀਕ ਹੈ ਜੀ।
ਤੇ ਸਾਡੇ ਉਸ ਮੁਲਾਜ਼ਮ ਨੇ, ਬਲਜਿੰਦਰ ਸਿੰਘ ਨੇ, ਤੇ ਆਪ ਖੁਦ ਆਪਣੇ ਅੱਖੀਂ ਦੇਖਿਆ ਜੀ ਖੇਤ ਦੇ ਵਿੱਚ।
ਠੀਕ ਹੈ।
ਉਹ ਕਿਤੇ ਖੇਤ ਗਿਆ ਸੀ, ਪਹੀ ਦੇ ਵਿੱਚੋਂ ਬਿਲਕੁਲ ਐ ਸਾਹਮਣੇ ਉਹਦੇ ਹੋ ਕੇ ਲੰਘਿਆ ਜੀ।
ਠੀਕ ਹੈ ਜੀ।
ਹਾਂ, ਅਸੀਂ ਵੀ ਜਦੋਂ ਸੂਚਨਾ ਬੋਲੀ ਹੈ, ਉਹ ਘੱਟੋ ਘੱਟ 10 ਜਣਿਆਂ ਤੋਂ ਸਪਸ਼ਟੀਕਰਨ ਕਰਕੇ ਫੇਰ ਬੋਲੀ ਹੈ ਜੀ।
ਸੱਚਾਈ ਹੈ ਇਹ ਗੱਲ?
ਸੱਚਾਈ ਹੈ ਜੀ, ਹਾਂ, ਬਿਲਕੁਲ ਸੱਚਾਈ ਹੈ। ਪਰ ਕੋਈ ਨਫੇ ਨੁਕਸਾਨ ਦੀ ਹਜੇ ਤੱਕ ਕੋਈ ਖਬਰ ਨਹੀਂ ਹੈਗੀ ਜੀ। ਹਾਂ, ਦੇਖਿਆ ਜ਼ਰੂਰ ਹੈ।
ਸਤਿ ਸ੍ਰੀ ਅਕਾਲ ਬਾਬਾ ਜੀ। ਕਿਵੇਂ ਤੁਸੀਂ ਨੇ ਦੇਖਿਆ ਜੀ ਚੀਤਾ ਫਿਰਦਾ?
ਹਾਂ ਜੀ, ਤੇ ਉਹ ਆਉਂਦਾ ਸੀ ਐ ਥੇ ਕਿ ਨਹੀਂ ਉਹ ਜੀਰੀ 'ਚ ਮਾਰੀ ਉਹਨੇ ਛਾਲ ਐ।
ਅੱਛਾ ਜੀ।
ਇੱਧਰ ਜੀਰੀ 'ਚ ਟੱਪ ਗਿਆ, ਸੰਗਤੀ ਦੀ ਜੀਰੀ 'ਚ ਛਾਲ ਮਾਰ ਕੇ।
ਅੱਛਾ ਜੀ।
ਸੂਏ ਕਨੀ ਲੰਘ ਗਿਆ ਉਹ।
ਅੱਛਾ ਜੀ, ਅੱਛਾ।
ਹਾਂ।
ਫਿਰ ਉਦੋਂ ਬਾਅਦ ਜੀ?
ਉਦੋਂ ਬਾਅਦ ਗਾਹਾਂ ਲੰਘ ਗਿਆ, ਫਿਰ ਉਹ ਬੰਦੇ ਗਏ ਵੀ ਵਿੱਚ ਵੜੇ ਜੀਰੀ ਦੇ, ਕੋਈ ਇੱਥੇ ਆਇਆ ਨਹੀਂ ਉੱਥੇ ਕਿਸੇ ਨੂੰ, ਗਾਹਾਂ ਹੀ ਲੰਘ ਗਿਆ।
ਅੱਛਾ ਜੀ, ਅੱਛਾ। ਉਦੋਂ ਬਾਅਦ ਪੜਤਾਲ ਵੀ ਕਰੀ ਹੈ ਤੁਸੀਂ ਨੇ?
ਹਾਂ, ਫਿਰੇ ਨੇ ਖਾਸਾ, ਹਨੇਰਾ ਹੋ ਗਿਆ ਸੀ, ਫਿਰਦੇ ਰਹੇ ਨੇ ਮੁੰਡੇ।
ਕਿਵੇਂ ਕਹਿੰਦੇ ਸੀ ਪਸ਼ੂ ਪੰਛੀ ਖਾ ਗਿਆ ਉਹ, ਕੀ ਗੱਲਬਾਤ ਹੈ ਵੀ ਉਹ ਫੋਟੋ ਜੀ?
ਕਹਿੰਦੇ ਤੇ ਜੀ, ਕਹਿੰਦੇ ਕੁੱਤੇ ਕੱਤੇ ਨਹੀਂ ਦੀਂਹਦੇ, ਕਿਤੇ ਕੁੱਤਾ ਨਾ ਖਾ ਗਿਆ। ਉਹ ਖਾਂਦਾ ਕਿਸੇ ਨੇ ਨਹੀਂ ਦੇਖਿਆ ਸੀ ਉਹ ਕੁੱਤਾ।
ਅੱਛਾ ਜੀ।
ਹਾਂ, ਉਹ ਬੰਦਾ ਉਹ ਭੱਜਿਆ ਜਾਂਦਾ ਜ਼ਰੂਰ ਦੇਖਿਆ।
ਤੇ ਸਾਮਾ ਤੁਹਾਡੇ ਸਾਹਮਣੇ ਆਇਆ ਹੈ?
ਹਾਂ ਹਾਂ, ਲਵੋਂ ਦੇ ਆਏ ਭੱਜ ਕੇ ਟੱਪਿਆ ਪਹੀ।
ਠੀਕ ਹੈ, ਇਹ ਕੱਲ੍ਹ ਦੀ ਵਾਇਰਲ ਹੋ ਰਹੀ ਹੈ ਖਬਰ ਵੀ।
ਕੱਲ੍ਹ ਆਥਣੇ 6 ਕੁ ਵਜੇ ਦਾ ਟਾਈਮ ਸੀ ਉਦੋਂ।
ਵੀ ਇਹ ਸੱਚੀ ਗੱਲ ਹੈ ਨਾ ਜੀ?
ਹਾਂ ਜੀ, ਪੂਰੀ ਸੱਚੀ ਆ, ਮਾ ਝੂਠੀ ਨਹੀਂ ਹੈਗੀ।
ਠੀਕ ਹੈ ਜੀ। ਤੁਸੀਂ ਆਪਣੀ ਅੱਖੀਂ ਆਪ ਦੇਖਿਆਗਾ?
ਹਾਂ, ਕਈ ਜਣੇ ਤੇ ਉੱਥੇ, ਅਸੀਂ ਕਿਹੜਾ ਇਕੱਲੇ ਤੇ।
ਅੱਛਾ, ਅੱਛਾ। ਕੀ ਨਾਮ ਹੈ ਜੀ ਤੁਹਾਡਾ?
ਦੇਵ ਸਿੰਘ।
ਠੀਕ ਹੈ ਜੀ। ਦੋਸਤੋ, ਆ ਬਾਈ ਹਰਜੀਤ ਨਾਲ ਵੀ ਗੱਲ ਕਰੋ। ਦੱਸਿਓ ਬਾਈ ਜੀ, ਕੀ ਗੱਲਬਾਤ ਆ ਪੂਰੀ?
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ, ਮੇਰਾ ਪਿੰਡ ਗਾਗਾ ਆ, ਸਾਰੇ ਪਿੰਡ ਦੀ ਪੰਚਾਇਤ, ਨਗਰ ਪੰਚਾਇਤ ਬੈਠੀ ਹੈ ਜੀ ਉਰੇ। ਦੋ ਤਿੰਨ ਦਿਨਾਂ ਤੋਂ ਸਾਡੇ ਪਿੰਡ 'ਚ ਇੱਕ ਗੱਲ ਸੁਣੀ ਜਾ ਰਹੀ ਸੀ ਕੁਝ ਮੋਤਬਰ ਬੰਦਿਆਂ ਵੱਲੋਂ, ਕੁਝ ਖੇਤ 'ਚ ਕੰਮ ਕਰਨ ਵਾਲੇ ਕਾਮਿਆਂ ਵੱਲੋਂ ਵੀ ਉਰੇ ਚਿੱਤਾ ਦੇਖਿਆ ਗਿਆ, ਚਿੱਤਾ ਦੇਖਿਆ ਗਿਆ। ਉਹ ਕੱਲ੍ਹ ਨਾ, ਕੱਲ੍ਹ ਸ਼ਾਮ ਨੂੰ 6 ਵਜੇ ਕਈ ਬੰਦਿਆਂ ਦੇ ਮੂਹਰੇ ਮੇਨ ਰਸਤਿਆਂ ਤੇ ਆਇਆ ਉਹ, ਪਰ ਉੱਥੇ ਆਇਆ ਨਹੀਂ, ਭਾਲਿਆ ਬਹੁਤ। ਸੁਣਨ ਚ ਆਈ ਆ ਗੱਲ, ਮੈਂ ਨਹੀਂ ਦੇਖਿਆ, ਪਰ ਜਿਹੜੇ ਮੋਤਬਰ ਬੰਦੇ ਜਾਂ ਸਾਡੇ ਕੰਮ ਵਾਲੇ ਬੰਦੇ, ਕੰਮਕਾਜ ਵਾਲੇ, ਖੇਤਾਂ 'ਚ ਕਰਨ ਵਾਲੇ, ਉਹਨਾਂ ਨੇ ਇਹ ਚੀਜ਼ ਦੇਖੀ ਆ। ਲਦਾਲ ਤੋਂ ਜਿਹੜਾ ਲਹਿਰੇ ਤੋਂ ਲਦਾਲ ਨੂੰ ਰੋਡ ਜਾਂਦਾ, ਉਹ ਤੋਂ ਪਰਾਂ ਪਰਾਂ ਕੋਟੜੇ ਵਾਲੀ ਸਾਈਡ ਪਿੰਡ 'ਚ ਨਹੀਂ ਆਇਆ, ਖੇਤਾਂ 'ਚ ਹੀ ਦੇਖਿਆ ਗਿਆ। ਉਹ ਕੀ ਆ, ਕਿਵੇਂ ਆ, ਚਿੱਤਾ ਜਾਂ ਕੀ ਆ, ਉਹ ਪ੍ਰਸ਼ਾਸਨ ਦੇਖੂਗਾ ਵੀ ਕੀ ਗੱਲਬਾਤ ਆ, ਹਨਾ ਬਾਈ ਜੀ? ਇਹੀ ਬੇਨਤੀ ਆ ਵੀ ਪ੍ਰਸ਼ਾਸਨ ਨੇ ਹਾਲੇ ਤੱਕ ਕੋਈ ਗੌਰ ਨਹੀਂ ਕਰੀ, ਉਹ ਮਾੜਾ ਜਿਹਾ ਆ ਕੇ ਵੀ ਇਹ ਚੀਜ਼ ਨੂੰ ਸਟੱਡੀ ਕਰੇ ਵੀ ਕੀ ਆ, ਹਨਾ ਜੀ?
ਜੇ ਕੱਲ੍ਹ ਨੂੰ ਕੋਈ ਨਫਾ ਨੁਕਸਾਨ ਹੁੰਦਾ, ਪ੍ਰਸ਼ਾਸਨ ਜ਼ਿੰਮੇਦਾਰ ਹੈ ਇਹਦਾ।
ਠੀਕ ਹੈ ਜੀ।
ਨਾ ਉਰੇ ਪਿੰਡ ਦੀ ਪੰਚਾਇਤ ਜ਼ਿੰਮੇਦਾਰ ਹੈ, ਨਾ ਲੋਕ ਜ਼ਿੰਮੇਦਾਰ।
ਬਾਕੀ ਤੁਸੀਂ ਦੱਸਿਆ ਜੀ ਕਿਸੇ ਨੂੰ ਵੀ ਪ੍ਰਸ਼ਾਸਨ
ਨਾ ਅਸੀਂ ਵੀ ਜਦੋਂ ਵੀਡੀਓ ਚੱਲ ਪਈ, ਪ੍ਰਸ਼ਾਸਨ ਨੂੰ ਆਪੇ
ਫੇਸਬੁੱਕ ਤੇ ਬਾਈ ਜੀ ਸਾਰਾ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੋਈ ਆ।
ਠੀਕ ਹੈ ਜੀ।
ਗਰੁੱਪਾਂ 'ਚ ਕੀ ਮਤਲਬ ਹੋਰ ਸਾਰੇ ਕਿਤੇ ਟੋਟਲ ਆਲੇ ਦੁਆਲੇ ਪਿੰਡਾਂ 'ਚ ਇਹ ਗੱਲ ਬਾਗੀ।
ਅਸੀਂ ਵੀ ਉਹ ਫੋਟੋ ਦੇਖ ਕੇ ਆਏ ਕਿਹੜੀ ਚ ਉਹ ਜਾਨਵਰ ਵਗੈਰਾ ਖਾ ਰਹੇ ਨੇ।
ਦੇਖੋ, ਉਹ ਫੋਟੋ ਬਾਰੇ ਤਾਂ ਨਹੀਂ ਅਸੀਂ ਕਹਿ ਸਕਦੇ ਵੀ ਉਹ ਤਾਂ ਫੇਕ ਹੋ ਸਕਦੀ ਹੈ, ਕਿਤੋਂ ਐਡਿਟ ਕਰਕੇ ਕਿਸੇ ਨੇ ਪਾਤੀ ਹੋਵੇ।
ਵੀ ਉਹ ਫੇਕ ਹੈ ਕਿ ਰੀਅਲ ਹੈ?
ਇੰਨੇ ਨੇੜੇ ਤਾਂ ਕੋਈ ਬੰਦਾ ਗਿਆ ਨਹੀਂ, ਪਰ ਹਾਂ ਇਹ ਗੱਲ ਰੀਅਲ ਆ ਵੀ ਉਹ ਹੈਗਾ।
ਠੀਕ ਹੈ।
ਕੋਈ ਵੀ ਜਾਨਵਰ, ਉਹ ਬਿੱਲੇ ਰੂਪੀ ਆ, ਉਹ ਚਿੱਤਾ, ਉਹ ਸ਼ੇਰ ਆ, ਉਹ ਨਹੀਂ ਸਾਨੂੰ ਪਤਾ, ਪਰ ਹੈਗਾ ਜਾਨਵਰ ਜ਼ਰੂਰ ਆ।
ਠੀਕ ਹੈ ਜੀ।
ਕੁਛ ਖੇਤਾਂ 'ਚ ਸੂਈਆਂ ਹੋਈਆਂ ਕੁੱਤੀਆਂ ਦੇ ਕੂਤਰੇ ਵੀ ਨਹੀਂ ਮਿਲੇ ਇੱਕ ਦੋ ਥਾਂ ਤੇ।
ਅੱਛਾ ਜੀ।
ਹਾਂ।
ਸੱਚਾਈ ਹੈ ਇਹ ਗੱਲ 'ਚ?
ਇਹ ਸੱਚਾਈ ਆ ਜੀ।
ਠੀਕ ਹੈ।